ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਜਿੰਨੀਆਂ ਵੀ ਕਲੈਕਸ਼ਨਾਂ ਨੇ, ਸਾਰੀਆਂ ਹੀ ਕਾਟਨ ਵਾਲੀਆਂ ਨੇ। ਸੋ ਵੀਡੀਓ ਨੂੰ ਫੁੱਲ ਵਾਚ ਕਰਨਾ, ਲਾਸਟ ਤੱਕ ਵੀਡੀਓ ਦੇਖਣਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਮੈਂ ਕਿਹੜੇ ਕਿਹੜੇ ਸੂਟ ਕਿਵੇਂ ਦੇ ਰੰਗਾਂ ਵਿੱਚ ਕਿਵੇਂ ਦੇ ਡਿਜ਼ਾਈਨ ਨਾਲ ਐਡ ਕੀਤੇ ਨੇ। ਫਸਟ ਜਿਹੜੀਆਂ ਕਲੈਕਸ਼ਨਾਂ ਚੱਲ ਰਹੀਆਂ ਨੇ, ਇਹ ਪਿਓਰ ਸਲੱਬ ਕਾਟਨ ਦੇ ਵਿੱਚ ਤੁਹਾਨੂੰ ਸ਼ਰਟ ਦਾ ਨੋਰਮਲ ਜਿਹੜਾ ਬਾਹਰ ਹੁੰਦਾ ਸ਼ਰਟ ਦਾ, ਉਹਦਾ ਕੱਪੜਾ ਮਿਲੇਗਾ ਢਾਈ ਮੀਟਰ ਦਾ। ਜਿਹੜਾ ਬਾਟਮ ਹੈ, ਉਹ ਵੀ ਤੁਹਾਨੂੰ ਕੈਮਰਿਕ ਕਾਟਨ ਦਾ ਮਿਲੇਗਾ, ਢਾਈ ਮੀਟਰ ਦਾ ਮਿਲੇਗਾ। ਦੁਪੱਟਾ ਮਸਲੀਨ ਕਾਟਨ ਦਾ ਮਿਲੇਗਾ ਅਤੇ ਇਹ ਵੀ ਤੁਹਾਨੂੰ ਢਾਈ ਮੀਟਰ ਦਾ ਮਿਲੇਗਾ ਅਤੇ ਨਾਲ ਸਾਈਡਾਂ 'ਤੇ ਜਿਹੜੀ ਲੈਸ ਲੱਗੀ ਹੈ, ਕੁਛ ਜਿਹੜੇ ਆਉਣਗੇ ਦੁਪੱਟੇ ਉਹਨਾਂ ਦੇ ਨਾਲ ਲੈਸ ਲੱਗੀ ਥੋੜ੍ਹੀ ਛੋਟੀ ਥੋੜ੍ਹੀ ਅਤੇ ਕੁਛ 'ਤੇ ਕੁਛ ਬਰੋਡ ਲੱਗੀ ਹੈ। ਰੰਗ ਇਹਦੇ ਵਿੱਚ ਲਗਭਗ ਚਾਲੀ ਨੇ ਅਤੇ ਬਹੁਤ ਹੀ ਪਿਆਰੇ ਅਤੇ ਸੁਪੀਰੀਅਰ ਕੁਆਲਿਟੀ ਦੇ ਨੇ। ਇਹ ਤੁਹਾਨੂੰ ਪੰਜ ਸੌ ਸੱਠ ਰੁਪਿਆਂ ਦੇ ਵਿੱਚ ਸੂਟ ਮਿਲ ਜਾਏਗਾ। ਇਹ ਫਲਾਵਰਿੰਗ ਪ੍ਰਿੰਟ ਵਾਲੀਆਂ ਨਵੀਆਂ ਕਲੈਕਸ਼ਨ ਆਈਆਂ ਨੇ। ਸੈਟਿਨ ਜਾਰਜਟ ਦਾ ਪ੍ਰਿੰਟਡ ਆਉਣਗੇ। ਸੈਟਿਨ ਜਾਰਜਟ ਡਿਜੀਟਲ ਪ੍ਰਿੰਟ ਵਾਲਾ ਤੁਹਾਨੂੰ ਪੰਜ ਮੀਟਰ ਦਾ ਸੂਟ ਮਿਲੇਗਾ। ਰੇਟ ਇਹਦਾ ਸਿਰਫ ਤੋਂ ਸਿਰਫ ਛੇ ਸੌ ਅੱਸੀ ਰੁਪਏ ਆ। ਫ੍ਰੀ ਸ਼ਿਪਿੰਗ ਚਾਰਜਸ ਨੇ ਸਾਰੇ ਸੂਟਾਂ 'ਤੇ, ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ। ਇਹ ਵਾਲੇ ਜਿਹੜੇ ਸੈਟਿਨ ਜਾਰਜਟ ਦੇ ਆਏਗੀ, ਫੈਬਰਿਕ ਜਿਹੜਾ ਫੁੱਲ ਆਲ ਓਵਰ ਤੁਹਾਨੂੰ ਪ੍ਰਿੰਟ ਮਿਲੇਗਾ ਜਾਰਜਟ ਦੇ ਵਿੱਚ, ਸੈਟਿਨ ਦਾ ਪ੍ਰਿੰਟ ਜਿਹੜਾ ਆਏਗਾ। ਬਾਕੀ ਇਹਨਾਂ ਬਾਰੇ ਕੁਝ ਵੀ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਦਿੱਤਾ, ਨੰਬਰ ਜਾਂ ਤੁਸੀਂ ਮੈਨੂੰ ਮੈਸੇਜ ਕਰ ਦਿਓ। ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ, ਸਾਰੇ ਹੀ ਅਵੇਲੇਬਲ ਨੇ। ਅੱਜ ਵੈਸੇ ਮੋਸਟਲੀ ਜਿਹੜੀਆਂ ਕਲੈਕਸ਼ਨਾਂ ਸਾਰੀਆਂ ਨੇ ਸਮਰ ਸਪੈਸ਼ਲ ਨੇ, ਕਾਟਨ ਦੀਆਂ ਕਲੈਕਸ਼ਨਾਂ ਨੇ। ਇਹ ਵਾਲੇ ਬਹੁਤ ਪਿਆਰੇ ਦੁਪੱਟੇ ਤੇ Embroidery ਵਰਕ ਨਾਲ ਸੂਟ ਆਇਆ। ਬਾਟਮ ਇਹਨਾਂ ਦਾ ਪਲੇਨ ਆਏਗਾ, ਸ਼ਰਟ ਜਿਹੜੀ ਆ ਉਹ ਪ੍ਰਿੰਟਡ ਆਏਗੀ, ਉਹ ਢਾਈ ਮੀਟਰ ਦੀ ਆਲ ਓਵਰ ਪ੍ਰਿੰਟਡ ਆਏਗੀ ਸਲੱਬ ਕਾਟਨ ਦੇ ਵਿੱਚ। ਬਾਟਮ ਜਿਹੜਾ ਕੈਮਰਿਕ ਕਾਟਨ ਦਾ ਆਏਗਾ ਢਾਈ ਮੀਟਰ ਦਾ ਪਲੇਨ। ਦੁਪੱਟਾ ਕੋਟਾ ਦਾ ਆਏਗਾ ਢਾਈ ਮੀਟਰ ਦਾ ਅਤੇ ਫੋਰ ਸਾਈਡ ਤੇ ਸਕੈਲਪਿੰਗ ਹੋਈ ਹੈ ਅਤੇ ਟੂ ਸਾਈਡ ਜਿਹੜੇ ਪੈਚ ਜਿਹੜੇ ਤੁਹਾਨੂੰ ਇੱਥੇ ਸ਼ੋਅ ਕੀਤੇ ਗਏ ਨੇ, ਇਹ ਵਾਲੇ ਦੋ ਸਾਈਡਾਂ 'ਤੇ ਤੁਹਾਨੂੰ ਇਹਦੇ ਪੈਚ ਲੱਗੇ ਮਿਲਣਗੇ। ਇਹਦੇ ਵਿੱਚ ਰੰਗ ਜਿਹੜੇ ਆਏ ਨੇ ਉਹ ਪੰਦਰਾਂ ਨੇ। ਅੱਜ ਦੀ ਵੀਡੀਓ ਵਾਲੇ ਜਿੰਨੇ ਵੀ ਸੂਟ ਮੈਂ ਐਡ ਕੀਤੇ ਨੇ, ਸਾਰੇ ਅਵੇਲੇਬਲ ਨੇ। ਤੁਸੀਂ ਅਗਰ ਬਾਈ ਕਰਨਾ ਚਾਹ, ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਦਿੱਤਾ ਹੈ, ਨੰਬਰ ਜਾਂ ਤੁਸੀਂ ਮੈਨੂੰ ਮੈਸੇਜ ਕਰ ਦਿਓ। ਜਿਸ ਵੀ ਸੂਟ ਬਾਰੇ ਵਿੱਚ ਤੁਸੀਂ ਜੋ ਵੀ ਜਾਣਨਾ ਚਾਹੁੰਦੇ ਹੋ। ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ, ਸੂਟ ਜਿੰਨੇ ਵੀ ਐਡ ਕੀਤੇ ਨੇ ਸਾਰੇ ਹੀ ਅਵੇਲੇਬਲ ਨੇ। ਇਹ ਵਾਲੀ ਜਿਹੜੀਆਂ ਕਲੈਕਸ਼ਨਾਂ ਨੇ, ਦੁਪੱਟਾ ਤੁਹਾਨੂੰ ਪਲੇਨ ਮਿਲੇਗਾ, ਨਾਲ ਥੋੜ੍ਹੀ ਥੋੜ੍ਹੀ ਲੈਸ ਲੱਗੀ ਹੈ ਛੋਟੀ ਛੋਟੀ ਜਿਹੜੀ ਸਾਈਡਾਂ 'ਤੇ। ਇਹ ਵਾਲੀ ਜਿਹੜੀ ਕਲੈਕਸ਼ਨਾਂ ਨੇ, ਇਹ ਵੀ ਤੁਹਾਨੂੰ ਸ਼ਰਟ ਪ੍ਰਿੰਟਡ ਮਿਲੇਗੀ ਆਲ ਓਵਰ ਡਿਜੀਟਲ ਪ੍ਰਿੰਟ ਦੇ ਨਾਲ। ਦੁਪੱਟਾ ਤੁਹਾਨੂੰ ਕੋਟਾ ਡੋਰੀਆ ਦਾ ਮਿਲੇਗਾ ਅਤੇ ਗੋਟਾ ਵਰਕ ਹੋਇਆ ਅਤੇ ਹੈਵੀ ਪੈਚ ਵਰਕ ਹੋਇਆ, ਫੋਰ ਸਾਈਡਡ ਤੇ ਲੈਸ ਲੱਗੀ ਹੈ। ਬਾਟਮ ਇਹਦਾ ਕੈਮਰਿਕ ਦਾ ਢਾਈ ਮੀਟਰ ਦਾ ਤੁਹਾਨੂੰ ਪਲੇਨ ਮਿਲੇਗਾ। ਰੰਗ ਇਹਦੇ ਵਿੱਚ ਪੰਦਰਾਂ ਨੇ ਅਤੇ ਨੌ ਸੌ ਨੱਬੇ ਰੁਪਏ ਦਾ ਰੇਟ ਹੈ। ਜਿੰਨੇ ਵੀ ਸੂਟ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ, ਸ਼ਿਪਿੰਗ ਚਾਰਜਸ ਸਾਰੇ ਸੂਟਾਂ 'ਤੇ ਫ੍ਰੀ ਹੈ।
ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਤੁਸੀਂ ਬਾਈ ਕਰਨਾ ਚਾਹੁੰਦੇ ਹੋ ਜਾਂ ਕਿਸੇ ਵੀ ਸੂਟ ਦੇ ਬਾਰੇ ਵਿੱਚ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਮੈਂ ਨੰਬਰ ਆਪਣਾ six two three nine two four five seven five zero add ਕੀਤਾ ਹੋਇਆ, ਨੰਬਰ ਜਾ ਕੇ ਮੈਸੇਜ ਕਰ ਦਿਓ। ਕੁਛ ਭੈਣਾਂ ਚਾਹੁੰਦੀਆਂ ਨੇ ਕਿ ਜਿਵੇਂ ਦੇ ਸੂਟ ਆਲ ਓਵਰ ਉਹ ਮਿਲ ਜਾਣ, ਤਾਂ ਉਹਨਾਂ ਦਾ ਅਲੱਗ ਸਟੋਕ ਆਉਂਦਾ ਹੈ। ਉਹ ਵੀ ਮੈਂ ਵੀਡੀਓ ਵਿੱਚ ਕੋਸ਼ਿਸ਼ ਕਰਾਂਗੀ ਕਿ ਜਦੋਂ ਵੀ ਉਹ ਸਟੋਕ ਆਏ ਤਾਂ ਉੱਥੇ ਮੈਂ ਐਡ ਕਰ ਦਿਆਂ। ਬਾਕੀ ਇਹਨਾਂ ਨੂੰ ਅਸੀਂ ਕੰਬੀਨੇਸ਼ਨ ਬਣਾ ਕੇ ਇੱਥੇ ਐਡ ਕੀਤਾ ਹੁੰਦਾ, ਬਾਟਮ ਪਲੇਨ ਦੇ ਨਾਲ ਅਤੇ ਟੋਪ ਜਿਹੜਾ ਹੁੰਦਾ ਪ੍ਰਿੰਟਡ ਨਾਲ। ਜਿਹੜਾ ਉਹ ਵਾਲਾ ਆਏਗੀ ਕਲੈਕਸ਼ਨ, ਮੈਂ ਡੈਫੀਨੇਟਲੀ ਇੱਥੇ ਅਪਡੇਟ ਜ਼ਰੂਰ ਕਰਾਂਗੀ। ਥੋੜ੍ਹੇ ਗਾੜ੍ਹੇ ਰੰਗਾਂ ਵਿੱਚ ਵੀ ਕਲੈਕਸ਼ਨਾਂ ਲੈ ਕੇ ਆਈ ਹਾਂ। ਇਹ ਲਗਭਗ ਚਾਲੀ ਰੰਗਾਂ ਵਿੱਚ ਸੂਟ ਆਉਣਗੇ। ਇਹ ਵੀ ਪਿਓਰ ਸਲੱਬ ਕਾਟਨ ਦੀ ਕਲੈਕਸ਼ਨ ਹੈ। ਢਾਈ ਮੀਟਰ ਦੀ ਸ਼ਰਟ ਦਾ ਫੈਬਰਿਕ ਹੈ, ਬਾਟਮ ਕੈਮਰਿਕ ਕਾਟਨ ਦਾ ਆਏਗਾ ਢਾਈ ਮੀਟਰ ਦਾ, ਦੁਪੱਟਾ ਮਸਲੀਨ ਦਾ ਆਏਗਾ। ਇਹਦੇ ਵਿੱਚ ਦੁਪੱਟਾ ਜਿਹੜਾ ਤੁਹਾਨੂੰ ਮਸਲੀਨ ਦਾ ਮਿਲੇਗਾ। ਫੋਰ ਸਾਈਡਡ ਲੈਸ ਲੱਗੀ ਹੈ। ਪੰਜ ਸੌ ਸੱਠ ਰੁਪਏ ਦਾ ਰੇਟ ਹੈ। ਬਹੁਤ ਹੀ ਜ਼ਿਆਦਾ ਅਫੋਰਡੇਬਲ ਜਿਹਾ ਸੂਟ ਹੈ। ਰੰਗ ਬੜੇ ਸੋਹਣੇ ਨੇ, ਪਿਆਰੇ ਨੇ, ਦੁਪੱਟਾ ਬੜਾ ਪਿਆਰੇ ਨੇ ਨਾਲ। ਸਿਰਫ ਤੇ ਸਿਰਫ ਪੰਜ ਸੌ ਸੱਠ ਰੁਪਿਆਂ ਦੇ ਵਿੱਚ ਇਹ ਤੁਹਾਨੂੰ ਪਿਓਰ ਕੈਮਰਿਕ ਕਾਟਨ ਦੀ ਬਾਟਮ ਦੇ ਨਾਲ, ਢਾਈ ਮੀਟਰ ਦਾ ਲੈਂਥ, ਸਲੱਬ ਕਾਟਨ ਦਾ ਸ਼ਰਟ ਦਾ ਫੈਬਰਿਕ, ਢਾਈ ਮੀਟਰ ਦੀ ਲੈਂਥ ਅਤੇ ਨਾਲ ਤੁਹਾਨੂੰ ਮਸਲੀਨ ਦਾ ਦੁਪੱਟਾ ਮਿਲ ਜਾਏਗਾ ਸਿਰਫ ਤੇ ਸਿਰਫ ਪੰਜ ਸੌ ਸੱਠ ਰੁਪਿਆਂ ਦੇ ਵਿੱਚ। ਇਹਨਾਂ ਵਿੱਚ ਵੀ ਆਲ ਓਵਰ ਪ੍ਰਿੰਟਡ ਸੂਟ ਆਉਂਦੇ ਨੇ, ਉਹ ਵੀ ਥੋੜ੍ਹੇ ਉਹਨਾਂ ਦਾ ਅਲੱਗ ਹੁੰਦਾ ਹੈ। ਉਹ ਮੈਂ ਕੋਸ਼ਿਸ਼ ਕਰਾਂਗੀ ਕਿ ਜਦੋਂ ਵੀ ਆਉਣ ਤਾਂ ਵੀਡੀਓ ਵਿੱਚ ਜ਼ਰੂਰ ਐਡ ਕਰ ਦਿਆਂ। ਅੱਜ ਵੈਸੇ ਮੋਸਟਲੀ ਜਿੰਨੀਆਂ ਵੀ ਕਲੈਕਸ਼ਨ ਐਡ ਕੀਤੀਆਂ ਨੇ, ਸਲੱਬ ਕਾਟਨ ਨਾਲ ਰਿਲੇਟਡ ਹੀ ਨੇ। ਇਹ ਵੀ ਸ਼ਰਟ ਸਲੱਬ ਕਾਟਨ ਦੀ ਆਏਗੀ ਡਿਜੀਟਲ ਪ੍ਰਿੰਟ ਦੇ ਨਾਲ, ਬਾਟਮ ਜਿਹੜਾ ਉਹ ਪਲੇਨ ਆਏਗਾ ਕੈਮਰਿਕ ਕਾਟਨ ਦਾ, ਦੁਪੱਟਾ ਕੋਟਾ ਚੈੱਕ ਦਾ ਆਏਗਾ, ਪੈਚ ਵਰਕ ਹੋਇਆ ਇਹਦੇ ਤੇ ਨਾਲ ਲੈਸ ਲੱਗੀ ਆ। ਪੈਚ ਵਰਕ ਜਿਹੜਾ ਇਹ ਵਿੱਚ ਹੋਇਆ ਦੁਪੱਟੇ ਦੇ। ਰੰਗ ਇਹਦੇ ਵਿੱਚ ਵੀ ਬਹੁਤ ਪਿਆਰੇ ਨੇ ਅਤੇ ਇਹਨਾਂ ਵਿੱਚ ਵੀ ਜਿਹੜੇ ਆਲ ਓਵਰ ਪ੍ਰਿੰਟਡ ਪੰਜ ਮੀਟਰ ਦੇ ਸੂਟ ਇੱਦਾਂ ਦੇ ਦੁਪੱਟਿਆਂ ਨਾਲ ਨੈਕਸਟ ਵੀਕ ਤੱਕ ਆ ਜਾਣਗੇ, ਕਿਉਂਕਿ ਹੁਣ ਸਮਰ ਸੀਜ਼ਨ ਆਉਣਾ ਸ਼ੁਰੂ ਹੋ ਗਿਆ ਅਤੇ ਗਰਮੀਆਂ ਲਈ ਸਪੈਸ਼ਲ ਜਿਹੜੀਆਂ ਕਲੈਕਸ਼ਨਾਂ ਨੇ ਉਹ ਹੁਣ ਆਉਣੀਆਂ ਸ਼ੁਰੂ ਹੋ ਗਈਆਂ ਨੇ। ਇਹਨਾਂ ਵਿੱਚ ਲਗਭਗ ਪੱਚੀ ਰੰਗ ਆਉਣਗੇ ਅਤੇ ਸਾਰੇ ਰੰਗ ਬੜੇ ਪਿਆਰੇ ਨੇ, ਸੋਹਣੇ ਨੇ, ਬੜੇ ਪਿਆਰੇ ਲੱਗਦੇ ਨੇ ਸਭ ਨੂੰ। ਬਾਕੀ ਤੁਸੀਂ ਅਗਰ ਮੇਰੇ ਚੈਨਲ 'ਤੇ ਨਵੇਂ ਹੋ, ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦਿਓ, ਤਾਂ ਕਿ ਜੋ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਅਤੇ ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਕਿਹੜੇ ਕਿਹੜੇ ਰੰਗਾਂ ਵਿੱਚ, ਡਿਜ਼ਾਈਨ ਵਿੱਚ ਟਰੈਂਡ ਕਰ ਰਹੇ ਨੇ। ਮੈਂ ਹਮੇਸ਼ਾ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਜਿਹੜੇ ਟਰੈਂਡੀ ਕਲੈਕਸ਼ਨਾਂ ਨੇ ਉਹੀ ਲੈ ਕੇ ਆਵਾਂ ਅਤੇ ਅੱਜ ਵਾਲੀਆਂ ਕਲੈਕਸ਼ਨਾਂ ਵੀ ਖੂਬ ਟਰੈਂਡੀ ਨੇ। ਹੁਣ ਸਮਰ ਸੀਜ਼ਨ ਵਿੱਚ ਇਹਨਾਂ ਟਰੈ ਕਲੈਕਸ਼ਨਾਂ ਨੇ ਖੂਬ ਟਰੈਂਡ ਵਿੱਚ ਰਹਿਣਾ। ਇਹ ਵਾਲੀਆਂ ਕਲੈਕਸ਼ਨਾਂ ਹਮੇਸ਼ਾ ਟਰੈਂਡ ਵਿੱਚ ਰਹਿੰਦੀਆਂ ਨੇ। ਕਾਟਨ ਕੋਟਾ ਦਾ ਸ਼ਰਟ ਦਾ ਫੈਬਰਿਕ ਮਿਲੇਗਾ ਹੈਵੀ Embroidery ਦੇ ਨਾਲ, ਦੁਪੱਟਾ ਤੁਹਾਨੂੰ ਕੋਟਾ ਡੋਰੀਆ ਦਾ ਮਿਲੇਗਾ ਢਾਈ ਮੀਟਰ ਦਾ, all over heavy embroidery. Bottom ਜਿਹੜਾ ਇਹ ਉਹ ਪਲਾਜ਼ੋ ਜਿਹੜਾ ਤੁਹਾਨੂੰ ਕੱਟ ਮਿਲੇਗਾ ਉਹ ਦੋ ਮੀਟਰ ਦਾ ਵੱਡੇ ਪਰ ਦਾ ਮਿਲੇਗਾ, ਕੱਟ ਵਰਕ ਹੋਇਆ ਹੈ, ਨਾਲ Embroidery ਵਰਕ ਹੈ। ਇਹ ਅੱਠ ਸੌ ਚਾਲੀਆਂ ਵਿੱਚ ਤੁਹਾਨੂੰ ਸੂਟ ਮਿਲ ਜੇਗਾ। All over pure cambric cotton ਦੀ ਡਿਜੀਟਲ ਪ੍ਰਿੰਟ ਵਾਲੀ ਢਾਈ ਮੀਟਰ ਦੀ ਸ਼ਰਟ ਦਾ ਫੈਬਰਿਕ ਹੈ। ਪਲਾਜ਼ੋ ਤੁਹਾਨੂੰ Embroidery ਦੋ ਮੀਟਰ ਦਾ ਵੱਡੇ ਪਰ ਦਾ ਮਿਲੇਗਾ, ਦੁਪੱਟਾ ਕੋਟਾ ਚੈੱਕ ਹੈ।
ਰੇਟ ਜਿਹੜਾ ਇਹਨਾਂ ਦਾ ਅੱਠ ਸੌ ਚਾਲੀ ਰੁਪਏ ਆ। ਕੁਝ ਕਲੈਕਸ਼ਨਾਂ ਇਹਨਾਂ ਵਿੱਚ ਆ ਕੇ ਮਿਕਸ ਮੈਚ ਹੋ ਗਈਆਂ ਨੇ, ਉਹਨਾਂ ਦੇ ਬਾਰੇ ਸੈਪਰੇਟਲੀ ਕੁਛ ਵੀ ਜਾਣਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਬਾਕੀ ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ। ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ, ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ, ਉਹਨੂੰ ਪ੍ਰੈਸ ਕਰ ਦੇਣਾ, ਤਾਂ ਕਿ ਜੋ ਆਉਣ ਵਾਲੀ ਮੇਰੀ ਵੀਡੀਓਜ਼ ਨੇ ਉਹਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ। ਅਤੇ ਜੇਕਰ ਕਲੈਕਸ਼ਨਾਂ ਸੋਹਣੀਆਂ ਲੱਗਣ, ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਕਿ ਤੁਹਾਨੂੰ ਕਲੈਕਸ਼ਨਾਂ ਕਿਹੜੀਆਂ ਜਿਹੜੀਆਂ ਨੇ ਉਹ ਸੋਹਣੀਆਂ ਲੱਗੀਆਂ। ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਸ਼ੇਅਰ ਵੀ ਜ਼ਰੂਰ ਕਰਨਾ, ਤਾਂ ਕਿ ਤੁਹਾਡੇ ਫਰੈਂਡਸ ਤੱਕ ਇਹ ਜਿਹੜੀਆਂ ਕਲੈਕਸ਼ਨਾਂ ਨੇ ਉਹ ਪਹੁੰਚ ਜਾਣ ਅਤੇ ਉਹਨਾਂ ਨੂੰ ਪਤਾ ਚੱਲ ਜਾਏ ਕਿ ਅੱਜ ਕੱਲ੍ਹ ਜਿਹੜੇ ਜਿਹੜੇ Trendy suits ਨੇ ਕਿਹੜੇ ਰੰਗਾਂ ਵਿੱਚ, ਕਿਵੇਂ ਦੇ ਪੈਟਰਨ ਦੇ ਵਿੱਚ ਟਰੈਂਡ ਕਰ ਰਹੇ ਨੇ। ਅੱਜ ਦੀਆਂ ਵੀ ਜਿੰਨੀਆਂ ਵੀ ਕਲੈਕਸ਼ਨਾਂ ਨੇ, ਮੈਂ ਕੋਸ਼ਿਸ਼ ਕੀਤੀ ਹੈ ਕਿ ਸਾਰੀਆਂ ਡਿਜ਼ਾਈਨਰ ਅਤੇ ਨਵੀਆਂ ਨਵੀਆਂ ਲੈ ਕੇ ਆਵਾਂ। ਇਹਨਾਂ ਵਿੱਚ ਰੰਗ ਜਿਹੜੇ ਜਿਹੜੇ ਵੀ ਹੈਗੇ ਨੇ, ਮੈਂ ਇੱਥੇ ਸਾਰੇ ਐਡ ਕਰ ਦਿੱਤੇ ਨੇ। ਰੰਗ ਸਾਰੇ ਹੀ ਇੱਕ ਤੋਂ ਇੱਕ ਨੇ, ਡਿਜ਼ਾਈਨ ਇੱਕ ਤੋਂ ਇੱਕ ਨੇ, ਪੈਟਰਨ ਇੱਕ ਤੋਂ ਇੱਕ ਨੇ। ਕਿਸੇ ਵੀ ਸੂਟ ਵਿੱਚ ਕਿਸੇ ਵੀ ਰੰਗ ਦੀ ਕਮੀ ਨਹੀਂ ਹੈ। ਇਹ ਅੱਠ ਸੌ ਅੱਸੀਆਂ ਦੇ ਵਿੱਚ ਤੁਹਾਨੂੰ ਸੂਟ ਦੋ ਮਿਲ ਜਾਣਗੇ। ਇਹ ਜਿਹੜੇ ਨੇ ਤਿੰਨ ਰੰਗਾਂ ਵਿੱਚ ਆਏ ਨੇ, ਬਹੁਤ ਪਿਆਰੇ ਸੂਟ ਨੇ ਇਹ ਵੀ, ਸਿਰਫ ਤੇ ਸਿਰਫ ਤਿੰਨ ਰੰਗਾਂ ਵਿੱਚ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨਾ ਚਾਹੁੰਦੇ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਕਲੈਕਸ਼ਨਾਂ ਜਿੰਨੀਆਂ ਵੀ ਅੱਜ ਦੀ ਵੀਡੀਓ ਵਾਲੀਆਂ ਨੇ, ਸਾਰੀਆਂ ਹੀ ਅਵੇਲੇਬਲ ਨੇ, ਸਾਰੇ ਸੂਟ ਅਵੇਲੇਬਲ ਨੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.